ਸਤਿ ਸ਼੍ਰੀ ਅਕਾਲ ਦੋਸਤੋ, Virasat T V live YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਇਸ ਵਕਤ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਜਿਸ ਦੇ ਵਿੱਚ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਇੰਨਾ ਹੀ ਕੁਝ ਦਿਨਾਂ ਦੇ ਵਿੱਚ ਵਾਰ ਦਿੱਤਾ ਸੀ। ਤਾਂ ਜਦੋਂ ਸਾਡੀ ਟੀਮ ਫਤਿਹਗੜ੍ਹ ਸਾਹਿਬ ਵਿਖੇ ਇੱਕ ਰਿਵਿਊ ਕਰਨ ਦੇ ਵਾਸਤੇ ਪਹੁੰਚੀ ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਕੁਝ ਵੀ ਨਹੀਂ ਸੀ ਪਤਾ। ਕੁਝ ਕੁ ਬੱਚਿਆਂ ਨੂੰ ਤਾਂ ਇਤਿਹਾਸ ਦੇ ਬਾਰੇ ਪਤਾ ਸੀ, ਉਹ ਚੰਗੀ ਤਰ੍ਹਾਂ ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਇਤਿਹਾਸ ਦੇ ਬਾਰੇ ਜਾਣੂ ਰੱਖਿਆ ਸੀ, ਉਹਨਾਂ ਨੂੰ ਇਤਿਹਾਸ ਦੇ ਬਾਰੇ ਦੱਸਿਆ ਸੀ। ਪਰ ਕੁਝ ਨੂੰ ਦੇਖ ਕੇ ਇੰਝ ਵੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਦੀ ਕਿੱਧਰ ਨੂੰ ਜਾ ਰਹੀ ਹੈ ਕਿ ਉਹਨਾਂ ਨੂੰ ਆਪਣੇ ਇਤਿਹਾਸ ਦੇ ਬਾਰੇ ਹੀ ਨਹੀਂ ਪਤਾ। ਸਾਡੀ ਟੀਮ ਇੱਦਾਂ ਦੇ ਹੋਰ ਵੀ ਕਈ ਉਪਰਾਲੇ ਕਰਦੀ ਰਹਿੰਦੀ ਹੈ, ਜਿੱਥੇ ਕਿ ਉਹ ਲੋਕਾਂ ਨੂੰ, ਸੰਗਤਾਂ ਨੂੰ ਇਤਿਹਾਸ ਦੇ ਬਾਰੇ ਪੁੱਛਦੇ ਹਨ ਅਤੇ ਉਹਨਾਂ ਨੂੰ ਇਤਿਹਾਸ ਨੂੰ ਜਾਣੂ ਇਤਿਹਾਸ ਦੇ ਬਾਰੇ ਜਾਣਕਾਰੀ ਹਾਸਲ ਕਰਨ ਲਈ ਪ੍ਰੇਰਿਤ ਕਰਦੇ ਹਨ। ਇੱਦਾਂ ਦੀ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਤੇ ਹੁਣ ਤੁਸੀਂ ਦੇਖੋ ਇਹ ਵੀਡੀਓ।
ਖਾਲ ਅੰਮ੍ਰਿਤਸਰ ਵਿੱਚ।
ਅਨੰਦਪੁਰ ਸਾਹਿਬ ਦਾ ਪਿੰਡ ਜਿਹੜਾ ਉਹ ਮੋਖਾ ਪਿੰਡ ਆ ਪਹਿਲਾਂ, ਉਹ ਕਿਸੇ ਨੂੰ ਮਾਖੋ ਵਾਲਿਆ ਉਹ ਵੀ ਨਹੀਂ ਕਿਸੇ ਨੂੰ ਪਤਾ, ਜਿਸ ਤਰ੍ਹਾਂ ਕਿੰਨੇ ਕਿਲੇ ਨੇ ਜਾਂ ਇਹੋ ਜਿਹਾ ਨਹੀਂ ਇਤਿਹਾਸ ਬੱਚੇ ਇਹਦੇ ਮੇਲਾ ਵੇਖਣ ਆਉਂਦੇ ਮੇਲਾ।
ਹਾਂਜੀ ਹਾਂਜੀ, ਨਹੀਂ ਪਤਾ ਜੀ।
ਜਿਹੜੇ ਔਖੇ ਟਾਈਮ ਤੇ ਕੰਮ ਨਾ ਆਵੇ, ਉਹ ਕਾਹਦੀ ਯਾਰੀ?
ਠੀਕ,
ਇਹ ਤਾਂ ਗੱਲ ਹੈ। ਖਾਲਸੀ ਮਾਤਾ ਸਾਹਿਬ ਕੌਰ।
ਧੰਨਵਾਦ ਬਹੁਤ। ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ ਜੀ?
ਆਪਣੇ ਛੋਟੇ ਸਾਹਿਬਜ਼ਾਦੇ ਜੀ, ਜ਼ੋਰਾਵਰ ਸਿੰਘ, ਫਤਿਹ ਸਿੰਘ ਅਤੇ ਜੁਝਾਰ ਸਿੰਘ ਅਤੇ ਉੱਥੇ ਸੀ ਕਿ ਆਪਣਾ
ਸਭ ਤੋਂ ਵੱਡੇ ਸਾਹਿਬਜ਼ਾਦਾ ਜੀ ਰਹੇ
ਹਾਂਜੀ, ਜੁਝਾਰ ਸਿੰਘ, ਫਤਿਹਗੜ੍ਹ ਸਿੰਘ, ਫਤਿਹ ਫਤਿਹ ਸਿੰਘ ਅਤੇ ਜ਼ੋਰਾਵਰ ਸਿੰਘ, ਅਜੀਤ ਸਿੰਘ, ਹਾਂਜੀ ਹਾਂਜੀ, ਸੋਰੀ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ। ਜੋਤੀ ਸਰੂਪ ਗੁਰਦੁਆਰਾ ਸਾਹਿਬ ਦੱਸ ਦਿਓ ਕੀ ਹੋਇਆ ਸੀਗਾ?
ਇੱਥੇ ਬਾਬਾ ਜੀ ਨੇ ਅ, ਮਾਰੀ ਤੇ ਤਾੜੀ।
ਹੈ ਜੀ?
ਇੱਥੇ ਬਾਬਾ ਜੀ ਨੇ ਤਾੜੀ ਮਾਰੀ।
ਤਾੜੀ ਮਾਰੀ ਸੀ ਕਿੰਨਾਂ ਨੇ?
ਹਾਂਜੀ, ਕੁਛ ਇੱਦਾਂ ਸੁਣਿਆ।
ਹੈ ਜੀ?
ਗੁਰੂ ਗੋਬਿੰਦ ਸਿੰਘ ਜੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਿਆ, ਜਿੱਥੇ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸੰਗਤਾਂ ਨੂੰ ਸਵਾਲ ਕਰਨ ਦੇ ਲਈ ਤਾਂ ਕਿ ਪਤਾ ਲੱਗ ਸਕੇ ਅੱਜ ਕੱਲ੍ਹ ਦੇ ਬੱਚੇ, ਮਾਤਾਵਾਂ, ਭੈਣਾਂ, ਬਜ਼ੁਰਗ ਇਸ ਪਾਵਨ ਧਰਤੀ ਤੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਕਿੰਨੇ ਕੁ ਇਤਿਹਾਸ ਦੇ ਨਾਲ ਜੁੜੇ ਹੋਏ ਨੇ, ਇਤਿਹਾਸ ਬਾਰੇ ਕਿੰਨਾ ਕੁ ਜਾਣਦੇ ਨੇ। ਇੱਕ ਉਪਰਾਲਾ ਕਰਨ ਦਾ ਮਕਸਦ ਇਹ ਵੀ ਹੈ ਕਿ ਇਸ ਵੀਡੀਓ ਨੂੰ ਦੇਖ ਕੇ ਜਾਂ ਫਿਰ ਜਿਨ੍ਹਾਂ ਤੋਂ ਸਵਾਲ ਪੁੱਛਦੇ ਆ, ਸ਼ਾਇਦ ਉਹ ਇਤਿਹਾਸ ਬਾਰੇ ਜਾਣਨ, ਇਤਿਹਾਸ ਬਾਰੇ ਪੜ੍ਹਨ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਜੀ। ਵੀਡੀਓ ਨੂੰ ਜ਼ਰੂਰ ਅਖੀਰ ਤੱਕ ਦੇਖਣਾ। ਕੀ ਗੱਲ ਜੀ, ਕੀ ਨਾਮ ਹੈ ਜੀ?
ਜਸਪਾਲ ਕੌਰ ਹੈ ਜੀ।
ਕਿੱਥੋਂ ਆਏ ਹੋ ਜੀ?
ਇੱਥੇ ਲੋਕਲ ਹੀ ਹੈ ਵੀਰੇ।
ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਠੀਕ ਹੈ। ਤੇ ਪਤਾ ਕਿਹੜੇ ਦਿਨ ਚੱਲ ਰਹੇ ਨੇ ਜੀ ਇਹ?
ਹਾਂਜੀ, ਸ਼ਹੀਦੀ ਦਿਵਸ ਚੱਲਦੇ ਆ।
ਠੀਕ ਹੈ ਜੀ। ਤੇ ਅੱਜ ਕੀ ਹੋਇਆ ਸੀਗਾ ਜੀ ਅੱਜ ਦੇ ਦਿਨ?
ਅੱਜ ਅੱਜ ਦੇ ਦਿਨ ਗੰਗੂ ਬੱਚਿਆਂ ਨੂੰ ਇੱਥੇ ਲੈ ਕੇ ਆਏ ਸੀਗੇ ਜੀ।
ਹਾਂਜੀ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਕਿ ਖਾਲਸੇ ਦਾ ਜਨਮ ਕਿੱਥੇ ਹੋਇਆ ਜੀ?
ਖਾਲਸੇ ਦਾ ਜਨਮ, ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਆਪਣੇ ਪਟਨਾ ਸਾਹਿਬ ਹੋਇਆ।
ਖਾਲਸੇ ਦਾ ਜਨਮ ਜੀ, ਖਾਲਸਾ ਪੰਥ ਦੀ ਸਥਾਪਨਾ ਕਿੱਥੇ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ?
ਅਨੰਦਪੁਰ ਸਾਹਿਬ।
ਹਾਂ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਨਵਾਂ ਖਾਲਸਾ ਜੀ।
ਸੰਦੀਪ ਜੀ।
ਖੁਸ਼ਨਦੀਪ?
ਹਾਂ ਜੀ।
ਬਸ?
ਹਾਂ ਜੀ।
ਕੱਲਾ ਖੁਸ਼ਨਦੀਪ?
ਹੁਸਨਦੀਪ ਸਿੰਘ ਜੀ।
ਤੁਹਾਡਾ ਜੀ?
ਹਰਮਨਦੀਪ ਸਿੰਘ ਜੀ। ਮਨਜੀਤ ਸਿੰਘ ਜੀ।
ਠੀਕ ਹੈ, ਕਿੱਥੋਂ ਆਏ ਜੀ?
ਸ਼ੇਰੋਂ ਤੋਂ ਜੀ।
ਹੈ ਜੀ?
ਸ਼ੇਰੋਂ ਤੋਂ ਜੀ, ਸੰਗਰੂਰ ਜ਼ਿਲ੍ਹੇ ਚੋਂ ਜੀ।
ਉਹ ਜਿੱਥੇ ਦਾ ਮੱਟ ਸ਼ੇਰੋਂ ਵਾਲਾ ਜੀ?
ਹਾਂ ਜੀ।
ਠੀਕ ਹੈ, ਠੀਕ। ਉਹ ਅੱਜ ਆਏ ਹੋ?
ਕੱਲ੍ਹ ਆਏ ਸੀ ਸ਼ਾਮ ਨੂੰ ਜੀ।
ਠੀਕ ਹੈ, ਪਤਾ ਕਿਹੜੇ ਦ- ਦਿਨ ਚੱਲ ਰਹੇ ਨੇ ਜੀ?
ਹਾਂ ਜੀ।
ਕਿਹੜੇ?
ਸ਼ਹੀਦੀ ਦਿਹਾੜੇ ਚੱਲ ਰਹੇ ਨੇ।
ਠੀਕ ਹੈ, ਕੀ ਹੋਇਆ ਸੀ ਇਹਨਾਂ ਦਿਨਾਂ 'ਚ ਜੀ?
ਇਹ ਸ- ਉਹ ਨੀਹਾਂ ਵਿੱਚ ਚਿਣਿਆ ਤੀ ਛੋਟੇ ਸਾਹਿਬਜ਼ਾਦਿਆਂ ਨੂੰ।
ਠੀਕ ਹੈ, ਹੋਰ ਜੀ?
ਹੋਰ ਜੀ।
ਕਿੰਨੇ ਸਾਹਿਬਜ਼ਾਦੇ ਸੀਗੇ ਜੀ?
ਦੋ ਸੀ।
ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਕਿੰਨੇ ਸੀਗੇ?
ਚਾਰ ਜੀ।
ਵੱਡੇ ਸਾਹਿਬਜ਼ਾਦੇ ਕਿੱਥੇ ਸੀ?
ਵੱਡੇ ਚਮਕੌਰ ਸਾਹਿਬ ਦੇ ਸ਼ਹੀਦ ਹੋਏ ਸੀ।
ਜੰਗ ਦੇ ਵਿੱਚ ਚਮਕੌਰ ਸਾਹਿਬ ਦੇ ਵਿੱਚ, ਠੀਕ ਹੈ।
ਹਾਂ ਜੀ।
ਤੇ ਪਤਾ ਨੀਹਾਂ ਦੇ ਵਿੱਚ ਕਿਹਨੇ ਚਿਣਵਾਇਆ ਸੀਗਾ ਜੀ?
ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਜੀ।
ਸੂਬੇ ਸਰਹੰਦ ਨੇ।
ਹਾਂ ਜੀ।
ਤੇ ਉਹਨਾਂ ਦੇ ਲਈ ਹਾਅ ਦਾ ਨਾਰਾ ਕਿਹਨੇ ਮਾਰਿਆ ਸੀਗਾ ਜੀ?
ਹਾਂ।
ਜਦੋਂ ਇੱਥੇ ਕਚਹਿਰੀ ਦੇ ਵਿੱਚ ਲਿਆਂਦਾ ਗਿਆ ਸੀ ਤਾਂ ਉਹਨਾਂ ਦੇ ਲਈ ਹਾਅ ਦਾ ਨਾਰਾ ਮਾਰਿਆ ਸੀ ਕਿਸੇ ਨੇ, ਨਵਾਬ ਨੇ।
ਨਵਾਬ।
ਗੁਰਦੁਆਰਾ ਮਲੇਰਕੋਟਲਾ ਤੁਹਾਡੇ ਰਸਤੇ 'ਚ ਆਉਂਦਾ ਜਾਂਦੇ ਵੇ, ਉੱਥੇ ਹਾਅ ਦਾ ਨਾਰਾ ਗੁਰਦੁਆਰਾ ਸਾਹਿਬ ਨਹੀਂ ਹੈਗਾ? ਮਲੇਰਕੋਟਲੇ ਨਾਲ ਸੰਬੰਧਿਤ ਸੀ ਉਹ ਸ਼ਖਸੀਅਤ, ਕਾਫੀ ਮਤਲਬ ਸਿੱਖ ਕੌਮ ਉਹਨਾਂ ਦੀ ਆਭਾਰੀ ਆ ਉਹ ਹਾਅ ਦੇ ਨਾਰੇ ਕਰਕੇ।
ਨਵਾਬ ਮਲੇਰਕੋਟਲਾ ਜੀ।
ਹਾਂ, ਨਵਾਬ ਮਲੇਰਕੋਟਲਾ, ਠੀਕ ਹੈ। ਤੇ ਖਾਲਸਾ ਦਾ ਜਨਮ ਕਿੱਥੇ ਹੋਇਆ ਖਾਲਸੇ ਦਾ ਜੀ?
ਅਨੰਦਪੁਰ ਸਾਹਿਬ ਜੀ।
ਤੇ ਕਦੋਂ ਹੋਇਆ ਸੀਗਾ ਜੀ?
ਸਤਾਰਾਂ ਚਾਰ ਜੀ।
ਹੈ ਜੀ?
ਸਤਾਰਾਂ ਸੌ।
ਸਤਾਰਾਂ ਸੌ ਚਾਰ ਦੇ ਵਿੱਚ ਤਾਂ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀਗੇ। ਤੇ ਤੁਹਾਨੂੰ ਪੰਜ ਪਿਆਰਿਆਂ ਦੇ ਨਾਮ ਪਤਾ ਜੀ?
ਹਾਂ ਜੀ।
ਦੱਸੋਗੇ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ।
ਮੈਂ ਕੀ ਨਾਮ ਹੈ ਬੇਟੇ? ਨਾਮ ਕੀ ਹੈ ਤੁਹਾਡਾ?
ਸਰਦੂਲ।
ਹੈ ਜੀ?
ਸਰਦੂਲ।
ਇੱਧਰ ਆ ਜਾਓ ਤੁਹਾਡੀ।
ਸਰਦੂਲ।
ਸਰਗੁਣ? ਕੱਲਾ ਸਰਗੁਣ? ਅੱਗੇ ਪਿੱਛੇ ਨਹੀਂ ਕੋਈ?
ਉਧਰ ਵੇਖ।
ਪੂਰਾ ਨਾਮ ਦੱਸੋ ਬੇਟੇ, ਪੂਰਾ ਨਾਮ ਦੱਸੋ।
ਸਰ ਸਰਦੂਲ ਤੋੜ।
ਸਰਗੁਣ ਕੌਰ ਪਹਿਲਾਂ ਲਾਉਣਾ, ਠੀਕ ਹੈ। ਅੱਜ ਮੱਥਾ ਟੇਕਣ ਲਈ ਆਏ ਹੋ? ਕੀ ਹੋਇਆ ਸੀ ਇੱਥੇ ਪਤਾ ਤੁਹਾਨੂੰ? ਦੱਸੇ ਨਹੀਂ, ਬਿਨਾਂ ਦੱਸੇ ਤੁਸੀਂ ਲੈ ਕੇ ਆ ਗਏ ਹੈ? ਦੱਸ ਕੇ ਨਹੀਂ ਲੈ ਕੇ ਆਏ? ਦੱਸਿਆ ਨਹੀਂ ਤੁਸੀਂ?
ਨਹੀਂ ਜੀ, ਅਸੀਂ ਦੱਸਿਆ ਬਸ।
ਹੈ ਜੀ? ਅੱਛਾ, ਖਿਡੌਣੇ ਲੈ ਕੇ ਭੁੱਲ ਗਏ। ਤੁਹਾਨੂੰ ਪਤਾ ਜਿੰਨਾਂ ਦੇ ਲਈ ਉਰੇ ਆਏ ਹੋ ਉਹਨਾਂ ਨੂੰ ਬਹੁਤ ਵੱਡੇ ਵੱਡੇ ਲਾਲਚ ਦਿੱਤੇ ਗਏ ਸੀ, ਉਹ ਤਾਂ ਵੀ ਨਹੀਂ ਭੁੱਲੇ ਸੀਗੇ।
ਖਿਡੌਣੇ ਲੈਣ ਆਏ ਨੇ। ਅੱਜ ਕੱਲ ਤੇ ਭੁੱਲ ਜਾਂਦੇ ਨੇ ਬੱਚੇ।
ਹੈ ਜੀ,
ਬੋਲ ਕੇ ਦੱਸ।
ਬੋਲ ਕੇ ਦੱਸੋ, ਸਾਹਿਬਜ਼ਾਦਿਆਂ ਦੇ ਨਾਮ ਦੱਸੋ। ਹੈ ਜੀ, ਦੱਸੋ ਫਿਰ ਗਿਫਟ ਮਿਲੂਗਾ ਜੇ ਦੱਸੋਗੇ। ਤੁਸੀਂ ਦੱਸ ਦਿਓ।
ਇੱਕ ਫਤਿਹ ਸਿੰਘ।
ਹਾਂਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਹੋਰ ਨਹੀਂ ਪਤਾ।
ਹੈ, ਹੋਰ ਨਹੀਂ ਪਤਾ?
ਨੋ।
ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਨਾਈਨਥ।
ਬੇਟੇ ਫਿਰ ਗਲਤ ਗੱਲ ਆ, ਗਲਤ ਗੱਲ ਆ ਨਾ, ਆਪੇ ਦੱਸੋ ਵੀ ਸਹੀ ਆ ਕਿ ਗਲਤ ਆ?
ਨਾ।
ਹੈ,
ਨਾ, ਮੈਨੂੰ ਸ਼ਰਮ ਆਉਂਦੀ, ਮੈਂ ਨਹੀਂ।
ਕੀ ਨਾਮ ਹੈ ਬਜ਼ੁਰਗ?
ਹਾਂਜੀ।
ਨਾਮ ਕੀ ਹੈ ਤੁਹਾਡਾ ਜੀ?
ਜਸਪਾਲ ਸਿੰਘ।
ਜਗ੍ਹਾ ਤੋਂ ਆਏ ਜੀ?
ਹਾਂਜੀ, ਇੱਥੇ ਲੋਕਲ ਰਹਿੰਦੇ ਹਾਂ।
ਕਿਹੜੀ ਜਗ੍ਹਾ? ਅੱਛਾ, ਫਤਿਹਗੜ੍ਹ ਸਾਹਿਬ ਹੀ ਰਹਿੰਦੇ ਹੋ ਫਿਰ ਤਾਂ ਕਰਮਾਂ ਵਾਲੇ ਹੋ ਤੁਸੀਂ, ਸ਼ਹੀਦਾਂ ਦੀ ਧਰਤੀ ਤੇ ਰਹਿੰਦੇ ਹੋ।
ਹਾਂਜੀ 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 ਹਾਂ, ਬਹੁਤ ਕਿਰਪਾ ਜੀ ਤੁਹਾਡੀ, ਕਿਰਪਾ ਜੀ ਤੁਹਾਡੀ।
ਠੀਕ ਠੀਕ ਹੈ। ਤੇ ਕਿਹੜੇ ਦਿਹਾੜੇ ਚੱਲ ਰਹੇ ਨੇ ਜੀ ਹੁਣ?
ਹਾਂਜੀ ਹਾਂ। ਹਾਂਜੀ, ਸ਼ਹੀਦੀ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲਦੇ।
ਸ਼ਹੀਦੀ ਦਿਹਾੜੇ ਚੱਲ ਰਹੇ।
ਹਾਂ, ਮਹਾਂਪੁਰਸ਼ਾਂ ਦੇ ਸ਼ਹੀਦੀ ਦਿਹਾੜੇ। ਹਾਂਜੀ ਹਾਂ ਹਾਂ।
ਹਾਂਜੀ। ਤੇ ਖਾਲਸਾ ਪੰਥ 'ਚ ਗੁਰੂ ਸਾਹਿਬਾਨ ਕਿੰਨੇ ਹੋਏ ਨੇ ਜੀ?
ਹਾਂਜੀ।
ਗੁਰੂ ਸਾਹਿਬਾਨ ਕਿੰਨੇ ਹੋਏ ਨੇ ਆਪਣੇ ਜੀ?
ਦਸ ਦਸ ਪਾਤਸ਼ਾਹ ਹੋਏ, ਦਸ ਪਾਤਸ਼ਾਹ।
ਗਿਆਰ੍ਹਵੇਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੁਗੋ ਜੁਗ ਅਟੱਲ।
ਹਾਂਜੀ ਹਾਂ, ਕਰਮ ਹਾਂਜੀ ਹਾਂਜੀ ਹਾਂ।
ਪਤਾ ਨਾਮ ਜੀ ਤੁਹਾਨੂੰ ਦੱਸੇ ਗੁਰੂਆਂ ਦੇ?
ਸਰ ਪਤਾ ਹੈ ਥੋੜਾ ਸਿਰ ਦੀ ਸੱਟ ਕਰਕੇ ਨਾ ਨਹੀਂ ਬੋਲਣਾ ਜਾਤਾ ਹੈ ਤੇ ਪਹਿਲਾਂ।
ਅੱਛਾ, ਤੇ ਪਿਆਰੇ ਕਿੰਨੇ ਨੇ ਜੀ ਆਪਣੇ?
ਹਾਂਜੀ ਹਾਂ। ਪੰਜ ਪਿਆਰੇ।
ਉਹਨਾਂ ਦੇ ਨਾਮ ਪਤਾ ਜੀ?
ਭਾਈ ਖਨੀ ਮੋਹਕਮ ਸਿੰਘ ਇਸ ਤਰ੍ਹਾਂ ਸੀ ਕੁਛ, ਥੋੜਾ ਸਿਰ ਦੀ ਸੱਟ ਕਰਕੇ ਮੇਰੇ ਉਹ ਨਹੀਂ ਨਾ ਨਾ। ਹਾਂਜੀ ਹਾਂਜੀ ਹਾਂ, ਠੀਕ ਹੈ।
ਅੱਛਾ, ਚਲੋ ਠੀਕ ਹੈ, ਕੋਈ ਗੱਲ ਨਹੀਂ, ਧੰਨਵਾਦ ਜੀ। ਕੀ ਨਾਮ ਹੈ ਜੀ?
ਕਿਰਨ।
ਕੱਲਾ ਕਿਰਨ?
ਹਾਂਜੀ ਹਾਂਜੀ।
ਅੱਗੇ ਹੋਰ ਨਹੀਂ?
ਕਿਰਨ ਮਹਿਰਾ।
ਠੀਕ ਹੈ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਜੀ ਅੰਮ੍ਰਿਤਸਰ ਤੋਂ ਆਏ, ਮੇਰੀ ਫੈਮਿਲੀ ਹੈ, ਮੇਰੇ ਮਦਰ ਹੈ, ਮੇਰੇ ਫਾਦਰ ਨੇ, ਉਹ ਮੇਰਾ ਬ੍ਰਦਰ।
ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਰਜਿੰਦਰ ਕੌਰ।
ਹੈ ਜੀ?
ਰਜਿੰਦਰ ਕੌਰ।
ਤੁਹਾਡਾ ਨਾਮ ਰਜਿੰਦਰ ਕੌਰ ਹੈ, ਇਹਨਾਂ ਦਾ ਨਾਂ ਕੱਲਾ ਕਿਰਨ ਹੈ? ਕੱਲਾ ਹੀ ਕਿਰਨ ਹੈ, ਮਤਲਬ ਨਾਲ ਨਹੀਂ ਕੁਛ ਲੱਗਦਾ। ਠੀਕ ਹੈ। ਤੇ ਅੱਜ ਕਿਹੜੇ ਮਤਲਬ ਆਏ ਹੋ ਮਕਸਦ ਲਈ ਇਸ ਜਗ੍ਹਾ ਤੇ?
ਅਸੀਂ ਜੀ ਦਰਸ਼ਨ ਕਰਨ ਆਏ ਇੱਥੇ ਫਤਿਹਗੜ੍ਹ ਸਾਹਿਬ ਵਿੱਚ। ਜੋ ਜੋ
ਤੇ ਮਤਲਬ ਕੀ ਦਿਹਾੜੇ ਚੱਲ ਰਹੇ ਨੇ, ਪਤਾ ਤੁਹਾਨੂੰ?
ਹਾਂਜੀ, ਸ਼ਹੀਦੀ ਦਿਹਾੜੇ ਚੱਲਦੇ ਪਏ ਨੇ ਛੋਟੇ ਸਾਹਿਬਜ਼ਾਦਿਆਂ ਦੇ।
ਠੀਕ। ਤੇ ਕੀ ਹੋਇਆ ਸੀ ਇੱਥੇ, ਮਤਲਬ ਇਹ ਜਗ੍ਹਾ ਤੇ, ਇਹ ਧਰਤੀ ਤੇ?
ਇਸ ਧਰਤੀ ਤੇ ਜਿਹੜੇ ਅ, ਛੋਟੇ ਸਾਹਿਬਜ਼ਾਦੇ ਸੀ ਦੋ, ਉਹ ਉਹਨਾਂ ਨੂੰ ਮਤਲਬ ਇੱਥੇ ਨੀਹਾਂ 'ਚ ਚਿਣਵਾ ਦਿੱਤਾ ਗਿਆ ਸੀ।
ਪਿੱਛੇ ਨੂੰ। ਹਾਂ, ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਸੂਬੇ ਸਰਹੰਦ ਵੱਲੋਂ।
ਅ, ਹਾਂਜੀ, ਸੂਬੇ ਸਰਹੰਦ ਵੱਲੋਂ।
ਠੀਕ ਹੈ। ਤੇ ਨਾਮ ਪਤਾ ਹੀ ਉਹਨਾਂ ਦੇ?
ਅ, ਹਾਂਜੀ, ਅ, ਜੋਰਾਵਰ, ਅ, ਬਾਬਾ ਜੋਰਾਵਰ ਜੀ ਐਂਡ ਬਾਬਾ ਫਤਿਹ ਸਿੰਘ ਜੀ।
ਠੀਕ ਹੈ।
ਹਾਂਜੀ।
ਤੇ ਗੁਰੂ ਸਾਹਿਬਾਨ ਕਿੰਨੇ ਨੇ ਜੀ, ਪਤਾ ਤੁਹਾਨੂੰ?
ਟੋਟਲ ਹਾਂਜੀ ਦਸ ਗੁਰੂ ਸਾਹਿਬਾਨ ਨੇ।
ਹਾਂਜੀ। ਤੇ ਗਿਆਰ੍ਹਵੇਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹਾਂਜੀ।
ਤੇ ਪੰਜ ਪਿਆਰਿਆਂ ਦੇ ਨਾਮ ਪਤਾ ਹੀ ਤੁਹਾਨੂੰ?
ਅ ਹਾਂਜੀ, ਪਤਾ ਮੈਨੂੰ, ਥੋੜਾ ਯਾਦ ਕਰਨਾ ਪੈਣਾ। ਅ, ਫਸਟ ਦੋ ਮਿੰਟ ਦੋ ਮਿੰਟ ਮੈਨੂੰ ਮੈਨੂੰ ਯਾਦ ਹਾਂਜੀ ਹਾਂਜੀ ਮੈਨੂੰ ਯਾਦ ਆ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਹੋ ਜਾਂਦਾ ਕਈ ਵਾਰ ਬੰਦਾ ਘਬਰਾ ਵੀ ਜਾਂਦਾ ਕਈ ਵਾਰ।
ਅ, ਬਾਬਾ ਹਿੰਮਤ ਸਿੰਘ ਜੀ, ਬਾਬਾ ਸਾਹਿਬ ਸਿੰਘ ਜੀ, ਬਾਬਾ ਮੋਹਕਮ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅ, ਅ, ਹਾਂਜੀ ਦਇਆ ਸਿੰਘ।
ਦਇਆ ਸਿੰਘ, ਧਰਮ ਸਿੰਘ ਜੀ, ਸਾਹਿਬ ਸਿੰਘ ਜੀ।
ਹਾਂਜੀ।
ਠੀਕ ਹੈ। ਤੇ ਖਾਲਸੇ ਦਾ ਜਨਮ ਕਿੱਥੇ ਹੋਇਆ ਜੀ?
ਖਾਲ ਅੰਮ ਅੰਮ੍ਰਿਤਸਰ ਵਿੱਚ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਸੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ।
ਹਾਂਜੀ, ਸ਼- ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਨੰਦਪੁਰ ਸਾਹਿਬ ਵਿੱਚ, ਹਾਂਜੀ।
ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸੀਗੇ?
ਅ, ਚਾਰ ਸਾਹਿਬਜ਼ਾਦੇ ਜੀ।
ਠੀਕ ਹੈ। ਤੇ ਖਾਲਸੇ ਦੀ ਮਾਤਾ ਦਾ ਨਾਮ ਕੀ ਹੈ ਜੀ ਪਤਾ?
ਅ,
ਖਾਲਸੇ ਦੀ ਮਾਤਾ ਦਾ ਰੁਤਬਾ ਕਿਹਨਾਂ ਨੂੰ ਮਿਲਿਆ ਜੀ?
ਅ, ਮਾ ਮਾਤਾ ਗੁ ਮਾਤਾ ਗੁਜਰੀ ਜੀ।
ਸਾਹਿਬ ਕੌਰ ਨੂੰ
ਹਾਂ, ਮਾਤਾ ਸਾਹਿਬ ਕੌਰ ਜੀ।
ਮਾਤਾ ਸਾਹਿਬ ਕੌਰ ਜੀ।
ਹਾਂਜੀ, ਮਾਤਾ ਸਾਹਿਬ ਕੌਰ ਜੀ ਨੂੰ ਖਾਲਸੇ ਦੀ ਮਾਤਾ ਹੋਣ ਦਾ ਰੁਤਬਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤਾ ਗਿਆ ਸੀਗਾ।
ਠੀਕ ਹੈ ਜੀ।
ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਿਸ ਧਰਤੀ ਤੇ ਜਾ ਕੇ ਕੀਤੀ ਸੀਗੀ ਜੀ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ।
ਹਾਂ, ਮਤਲਬ ਪੰਜਾਬੀ ਤੁਹਾਨੂੰ ਸਰਲ ਭਾਸ਼ਾ ਦੱਸੀ ਵੀ ਮੂੰਹ ਜ਼ਬਾਨੀ ਲਿਖਵਾਇਆ ਸੀ ਕਿੱਥੇ, ਕਿਹੜੀ ਧਰਤੀ ਤੇ ਜਾ ਕੇ, ਕਿਉਂਕਿ ਕਾਫੀ ਜਦੋਂ ਪਰਿਵਾਰ ਵਿਛੋੜਾ ਹੋਇਆ ਸਰਸਾ ਨਦੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਕ- ਆਦਿ ਗ੍ਰੰਥ ਜਿਹੜੇ ਉਹ ਮਤਲਬ ਹੋਰ ਵੀ ਬਹੁਤ ਅਮੁੱਲਾ ਖਜ਼ਾਨਾ ਸੀਗਾ, ਕਈ ਟੰਨਾਂ ਦੇ ਵਿੱਚ ਸੀਗਾ, ਉਹ ਵਹਿ ਗਿਆ ਸੀਗਾ, ਸਰਸਾ ਨਦੀ ਦੀ ਭੇਟ ਚਲਿਆ ਗਿਆ ਸੀ।
ਹਾਂਜੀ।
ਵੀ ਉਹ ਤੋਂ ਬਾਅਦ ਚ ਗੁਰੂ ਗ੍ਰੰਥ ਸਾਹਿਬ ਜੀ ਕਿਹੜੀ ਧਰਤੀ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਾਏ ਸੀਗੇ?
ਅ, ਜੀ ਮੈਨੂੰ ਮੈਂ ਸ਼ੋਰ ਨਹੀਂ ਹੈਗੀ, ਮੇਰੇ ਖਿਆਲ ਚ ਹਜ਼ੂਰ ਸਾਹਿਬ ਵਿੱਚ ਸ਼ਾਇਦ।
ਜਾਂ ਜਾਂ ਸਭ
ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ।
ਦਮ ਦਮ ਦਮਾ।
ਸਾਧੂ ਕੀ ਤਲਵੰਡੀ ਸੀ
ਓ
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ।
thank you so much, thank you so much.
ਪੜਦਾ, ਮੈਂ ਅਨੰਦਪੁਰ ਸਾਹਿਬ ਆਉਣ ਡਿਆ।
ਅੱਛਾ ਜੀ, ਤੁਸੀਂ ਕਿਹੜੀ ਜਗ੍ਹਾ ਤੇ ਜੀ?
ਅਨੰਦਪੁਰ ਅਸੀਂ ਅੰਮ੍ਰਿਤਸਰ ਤੋਂ, ਪਿੰਡ ਜਸਰੌਲੀ ਨਾਲਾ ਤਹਿਸੀਲ ਹੈ।
ਅੱਛਾ।
ਤੇ ਜਿੱਧਰ
ਤੇ ਸਾਡਾ ਮਤਲਬ ਮਕਸਦ ਇਹੀ ਹੈ ਜੀ, ਕਿਉਂਕਿ ਪਤਾ ਨਹੀਂ ਹੈਗਾ ਅੱਜ ਕੱਲ੍ਹ ਬੱਚਿਆਂ ਨੂੰ ਜੀ।
ਨਹੀਂ, ਅਨੰਦਪੁਰ ਸਾਹਿਬ ਦਾ ਪਿੰਡ ਜਿਹੜਾ ਹੈ ਉਹ ਮੋਖਾ ਪਿੰਡ ਆ।
ਹਾਂਜੀ।
ਪਹਿਲਾਂ ਉਹ ਕਿਸੇ ਨੂੰ ਮਾਖੋ ਵਾਲਿਆ ਉਹ ਵੀ ਨਹੀਂ ਕਿਸੇ ਨੂੰ ਪਤਾ, ਜਿਸ ਤਰ੍ਹਾਂ ਕਿੰਨੇ ਕਿਲੇ ਨੇ ਜਾਂ ਇਹੋ ਜਿਹਾ ਨਹੀਂ ਇਤਿਹਾਸ ਬੱਚੇ ਇਹਦੇ ਮੇਲਾ ਵੇਖਣ ਆਉਂਦੇ, ਮੇਲਾ ਵੇਖ ਕੇ ਜਾਂਦੇ
ਹਾਂਜੀ, ਨਹੀਂ ਪਤਾ ਜੀ। ਚਲੋ ਅਸੀਂ ਉਨੇ ਜ਼ਿਆਦੇ ਔਖੇ ਸਵਾਲ ਪੁੱਛਦੇ ਵੀ ਨਹੀਂ ਹੈਗੇ ਵੀ ਕਿਵੇਂ ਸ਼ੁਰੂਆਤ ਅਨੰਦਪੁਰ ਸਾਹਿਬ ਦੀ ਕਿਵੇਂ ਸਥਾਪਨਾ ਕੀਤੀ ਸੀ, ਉਹ ਪੁੱਛਦੇ ਨਹੀਂ, ਅਸੀਂ ਸੌਖੇ ਜਿਹੇ ਪੁੱਛਦੇ ਹਾਂ।
ਆ। ਨਹੀਂ ਚਲੋ, ਇਹ ਜਿਹੜਾ ਮਾਤਾ ਜੀਤ ਕੌਰ ਪਹਿਲਾਂ ਗੁਜ਼ਰ ਗਈ ਹੈ ਤੇ ਇਹੋ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਸਾਹਿਬ ਕੌਰ ਤੇ ਸੁੰਦਰ ਕੌਰ ਹੀ ਇਹਨਾਂ ਦੇ ਕਰਦੀ ਸੀ।
ਹਾਂ ਜੀ। ਸਾਹਿਬ ਹਾਂ ਹਾਂ ਧੰਨਵਾਦ ਜੀ।
ਤੇ ਮਾਤਾ ਗੁਜਰ ਕੌਰ ਥੋੜਾ ਬਹੁਤ ਬਜ਼ੁਰਗ ਸਨ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਦਲਜੀਤ ਸਿੰਘ ਜੀ।
ਜੀ ਆ ਜਾਓ ਮਾੜਾ ਜਿਹਾ।
ਸੁਖਮਨ ਸਿੰਘ ਜੀ।
ਸੁਖਮਨ ਸਿੰਘ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਅਸੀਂ ਨੰਗਲ ਕਲਾਂ ਤੋਂ ਜੀ।
ਨੰਗਲ ਕਲਾਂ, ਜ਼ਿਲ੍ਹਾ ਮਾਨਸਾ।
ਬੰਦਾ ਸਾਥ ਛੱਡ ਵੀ ਗਿਆ ਅੜੀ ਤੁਹਾਡਾ ਹੈ।
ਹੋਰ ਉਹ ਥੋੜਾ ਸ਼ਰਮੀਲਾ ਗਾ ਜੀ।
ਨਹੀਂ ਫਿਰ ਸਾਥ ਥੋੜੀ ਛੱਡੀ ਦਾ ਹੁੰਦਾ, ਯਾਰੀ ਤਾਂ ਇਹੀ ਹੁੰਦੀ ਹੈ, ਔਖੇ ਟਾਈਮ 'ਚ ਯਾਰੀ ਨਾ ਛੱਡੀ।
ਸਹੀ ਗੱਲ ਹੈ। ਹਾਂਜੀ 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 ਹਾਂਜੀ। ਜਿਹੜੇ ਔਖੇ ਟਾਈਮ ਤੇ ਕੰਮ ਨਾ ਆਵੇ ਉਹ ਕਾਹਦੀ ਯਾਰੀ।
ਹਾਂ ਠੀਕ।
ਇਹ ਤਾਂ ਗੱਲ ਹੈ।
ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਆਇਆ। ਅਸੀਂ ਨੰਗਲ ਕਲਾਂ, ਜ਼ਿਲ੍ਹਾ ਮਾਨਸਾ।
ਅਸੀਂ ਨੰਗਲ ਕਲਾਂ ਤੋਂ ਜੀ।
ਜ਼ਿਲ੍ਹਾ ਮਾਨਸਾ ਤੋਂ, ਠੀਕ ਹੈ।
ਹਾਂਜੀ।
ਹਾਂਜੀ।
ਤੇ ਅ, ਅੱਜ ਹੀ ਆਏ ਹੋ?
ਨਹੀਂ, ਕੱਲ੍ਹ ਆਏ।
ਨਹੀਂ, ਅਸੀਂ ਕੱਲ੍ਹ ਆਏ ਸੀ।
ਮਤਲਬ ਪਿੰਡੋਂ ਸੰਗਤ ਆਈ ਹੈ ਕਿ ਵੈਸੇ ਹੀ ਆਪ ਆਏ?
ਸੰਗਤ ਹੀ ਆਈ ਜੀ।
ਸੰਗਤ ਆਈ ਹੈ, ਲੰਗਰ ਲੱਗਾ ਹੋਇਆ।
ਲੰਗਰ ਲਾਇਆ ਹੈ,
ਹਾਂਜੀ।
ਹਾਂਜੀ।
ਠੀਕ ਹੈ। ਤੇ ਪਤਾ ਕਿਹੜੇ ਦਿਹਾੜੇ ਚੱਲ ਰਹੇ ਨੇ ਹੁਣ ਜੀ?
ਹਾਂਜੀ, ਸ਼ਹੀਦੀ ਦਿਹਾੜੇ ਚੱਲ ਰਹੇ ਆ, ਸ਼ਹੀਦੀ ਜੋੜ ਮੇਲੇ।
ਠੀਕ ਹੈ। ਤੇ ਇਸ ਜਗ੍ਹਾ ਤੇ, ਇਸ ਧਰਤੀ ਤੇ ਕੀ ਹੋਇਆ ਸੀਗਾ ਜੀ?
ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੀ ਸ਼ਹੀਦੀ ਹੋਈ ਸੀਗੀ। ਉਹ ਜੋਤੀ ਸਰੂਪ ਗੁਰਦੁਆਰਾ, ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਸ਼ਹਾਦਤ ਹੋਈ, ਸੰਸਕਾਰ ਹੋਇਆ। ਸੰਸਕਾਰ ਕਿਹਨਾਂ ਨੇ ਕੀਤਾ ਜੀ?
ਟੋਡਰਮਲ ਜੀ, ਟੋਡਰਮਲ ਜੀ ਦੁਆਰਾ।
ਠੀਕ ਹੈ। ਤੇ ਦੁੱਧ ਦੀ ਸੇਵਾ ਕਿਹਨਾਂ ਨੇ ਕੀਤੀ ਸੀ?
ਮੋਤੀ ਰਾਮ ਮਹਿਰਾ ਜੀ ਨੇ।
ਹਾਂਜੀ, ਠੀਕ ਹੈ, ਬਹੁਤ ਵਧੀਆ। ਤੇ ਖਾਲਸੇ ਦਾ ਜਨਮ ਸਥਾਨ ਕਿਹੜਾ ਜੀ?
ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਤੱਕ।
ਖਾਲਸੇ ਦੀ ਮਾਤਾ ਜੀ।
ਖਾਲਸੀ ਮਾਤਾ ਸਾਹਿਬ ਕੌਰ।
ਇਹ ਧੰਨਵਾਦ ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਕੋਈ ਆਪਦੇ ਇਤਿਹਾਸ ਬਾਰੇ ਜਾਣਨਾ ਜ਼ਰੂਰੀ ਹੁੰਦਾ, ਜ਼ਰੂਰੀ ਹੈ ਜੀ,
ਜ਼ਰੂਰੀ ਹੈ ਜੀ, ਇਹ ਸਾਡਾ ਮਕਸਦ ਵੀ ਇਹੀ ਹੈ ਉਪਰਾਲਾ ਕਰਨ ਦਾ, ਜਾਣਦੀ ਨਹੀਂ ਹੈਗੀ ਨਵੀਂ ਪੀੜ੍ਹੀ।
ਇਹੀ ਹੈ ਜੀ। ਬਹੁਤ ਚੀਜ਼ਾਂ ਭੁੱਲ ਰਹੇ ਆ ਲੋਕ ਜੀ।
ਹਾਂ, ਬੋਲਦੇ ਜਾਂਦੇ, ਪਰ ਇਹ ਜੇ ਇਹੀ ਭੁੱਲ ਗਏ ਫਿਰ ਆਪਣੀ ਖਤਮ ਕਹਾਣੀ ਆ।
ਆਪਣੇ ਲੋਕ ਇਹ ਨਹੀਂ ਜਾਣਦੇ ਇੱਕ ਜਨਵਰੀ ਨੂੰ ਕੀ ਹੋਇਆ ਸੀਗਾ, ਇੱਕ ਜਨਵਰੀ ਨੂੰ ਕੀ ਹੋਇਆ ਸੀ ਇਹ ਨਹੀਂ ਪਤਾ ਹੈਗਾ।
ਵੀ ਇਹ ਇਹ ਇਤਿਹਾਸ ਕਿਤੇ ਹੈ ਹੀ ਨਹੀਂਗਾ। ਹਾਂ, ਕੁਛ ਵੀ ਨਹੀਂ ਪਤਾ।
ਇੱਕ ਜਨਵਰੀ ਨੂੰ, ਹਾਂ
ਕੱਲ੍ਹ ਨੂੰ ਪੱਚੀ ਤਰੀਕ ਨੂੰ ਦੇਖਿਓ, ਅਸੀਂ ਇੱਕ ਵੀਡੀਓ ਬਣਾਉਣੀ ਆ, ਤੁਸੀਂ ਦੇਖਿਓ ਕੱਲ੍ਹ ਨੂੰ, ਮਤਲਬ ਕ੍ਰਿਸਮਸ ਯਾਦ ਨੇ ਲੋਕਾਂ ਨੂੰ, ਪਰ ਸ਼ਹੀਦੀ ਦਿਹਾੜੇ ਨਹੀਂ ਪਤਾ ਹੈਗਾ।
ਹਾਂਜੀ ਹਾਂਜੀ, ਇਹ ਗੱਲ ਸਹੀ ਹੈ ਜੀ। ਇੱਕ ਜਨਵਰੀ ਨੂੰ ਕੀ ਹੋਇਆ ਸੀ ਇਹ ਨਹੀਂ ਪਤਾ ਲੋਕਾਂ ਨੂੰ।
ਹੂੰ
ਉਦੋਂ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦੇ ਹਾਥੀਆਂ ਲਿਆ ਕੇ ਟੋਡਰਮਲ ਜੀ ਨੇ ਮੰਜੀ ਸਾਹਿਬ ਗੁਰਦੁਆਰੇ ਦੱਬੀਆਂ ਸੀ।
ਹੂੰ
ਇਹ ਨਹੀਂ ਪਤਾ ਉਦੋਂ ਲੱਖ ਲੱਖ ਵਧਾਈਆਂ ਦਿੰਦੇ ਆਪਣੇ ਲੋਕ। ਇਹ ਗੱਲ ਗਲਤ।
ਉਦੋਂ ਵਧਾਈਆਂ ਦਿੰਦੇ ਨੇ।
ਹਾਂ
ਇਹ ਤਾਂ ਹੈਗਾ ਇਤਿਹਾਸ ਐਡਾ ਵੱਡਾ। ਹੁਣ ਸਾਲ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਨ ਤੋਂ ਹੁੰਦੀ ਹੈ ਤੇ ਸਾਲ ਦਾ ਅਖੀਰ ਉਹਨਾਂ ਦੇ ਸਰਬੰਸ ਤੋਂ ਖਤਮ ਹੁੰਦਾ ਹੁੰਦਾ।
ਹਾਂਜੀ, ਅਸਲ ਜਨਮ ਦਿਨ ਤਾਂ ਉਹ ਤਾਂ ਇੱਕ ਤਰ੍ਹਾਂ ਦਾ ਸਰਕਾਰ ਨੇ ਉਹ ਕੀਤਾ, ਅਸਲੀ ਜਨਮ ਤਾਂ ਬਾਈ ਦਸੰਬਰ ਨੂੰ ਆਉਂਦਾ ਗੁਰੂ ਸਾਹਿਬ ਦਾ, ਵਿੱਚ ਹੀ ਆਉਂਦਾ ਇਹਨਾਂ ਦੇ।
ਹਾਂ, ਉਹ ਫਿਰ ਉਹਦੇ ਕਰਕੇ ਹੋ ਜਾਂਦਾ ਨਾ, ਸ਼ਹੀਦੀ ਦਿਹਾੜਿਆਂ ਕਰਕੇ ਵਿੱਚ ਹੁਣ ਖੁਸ਼ੀ ਨਹੀਂ ਮਨਾ ਸਕਦੇ।
ਹਾਂ, ਸ਼ਹੀਦੀ ਹੈ। ਖੁਸ਼ੀ ਤਾਂ ਆਪਾਂ ਬਣਾਉਣੀ ਨੇ, ਆਪਾਂ ਤਾਂ ਪਾਠ ਕਰਨਾ, ਪਾਠ ਸ਼ਹੀਦੀਆਂ ਵੇਲੇ ਵੀ ਹੁੰਦੀ ਆ।
ਚਲੋ ਖਾਲਸਾ ਦਾ ਵੈਸੇ ਗੁਰੂ ਸਾਹਿਬ ਨੇ ਆਪਾਂ ਨੂੰ ਸੋਚ ਉਹ ਦਿੱਤੀ ਆ ਵੀ ਚੜ੍ਹਦੀ ਕਲਾ 'ਚ ਰਹਿੰਦਾ ਖਾਲਸਾ ਹਮੇਸ਼ਾ ਹੀ।
ਹਾਂਜੀ, ਚੜ੍ਹਦੀ ਕਲਾ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਤੁਹਾਡਾ।
ਕੀ ਨਾਮ ਹੈ ਜੀ?
ਗੁਰਦਿੱਤ ਸਿੰਘ ਹੈ ਜੀ, ਫਰੀਦਕੋਟ ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ? ਠੀਕ ਹੈ, ਲੰਗਰ ਦੀ ਸੇਵਾ ਕਰਨ ਲਈ ਆਏ ਹੋ?
ਨਹੀਂ, ਅਸੀਂ ਮੱਥਾ ਟੇਕਣ ਆਏ ਆ ਜੀ, ਯਾਰ ਦੋਸਤ ਰਲ ਕੇ ਟਰਾਲੀ ਟਰੈਕਟਰ ਲੈ ਕੇ ਆਏ ਆ ਆਪਦਾ।
ਮੱਥਾ ਟੇਕਣ।
ਹਾਂਜੀ,
ਠੀਕ ਠੀਕ ਹੈ। ਤੇ ਮਤਲਬ ਕਿਉਂ ਅੱਜ ਦੇ ਦਿਨਾਂ 'ਚ ਕਿਹੜੇ ਦਿਨ ਚੱਲ ਰਹੇ ਨੇ ਵੀ ਹੁਣ ਮੱਥਾ ਕਿਉਂ ਟੇਕ ਰਹੇ ਸੰਗਤ?
ਇਹ ਤਾਂ ਆਪਣੇ ਸਮਝ ਲਓ ਆਪਣੇ ਮਾਂ ਪਿਓ, ਆਪਣੇ ਭਰਾ, ਉਹਨਾਂ ਦਾ ਸ਼ਹੀਦੀ ਦਿਹਾੜਾ ਜੀ, ਸਾਡੇ ਪਿਓ ਦਾ, ਸਾਡੇ ਦਾਦਾ ਜੀ ਦਾ, ਉਹਨਾਂ ਕਰਕੇ ਅਸੀਂ ਮੱਥਾ ਟੇਕਣ ਆਏ।
ਠੀਕ। ਤੇ ਇੱਥੇ ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ ਜੀ?
ਆਪਣੇ ਛੋਟੇ ਸਾਹਿਬਜ਼ਾਦੇ ਜੀ।
ਤੇ ਪ- ਪਿਆਰੇ ਕਿੰਨੇ ਹੋਏ ਨੇ ਸਿੱਖ ਧਰਮ 'ਚ ਜੀ?
ਸਾਰੇ ਪਿਆਰੇ ਹੀ ਹੋਏ ਆ ਜੀ, ਜਿੰਨੇ ਵੀ ਸਿੱਖ ਧਰਮ 'ਚ ਆਪਣੇ ਸਿੰਘ ਨਿਹੰਗ ਸਿੰਘ ਸਾਰੇ ਸਿੱਖ।
ਹਾਂ, ਨਹੀਂ ਉਹ ਚਲੋ ਸਾਰੇ ਹੀ ਸਿੱਖ ਪਿਆਰੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ, ਪਰ ਜਦੋਂ ਸਾ- ਖਾ- ਖਾਲਸਾ ਪੰਥ ਦੀ ਸਥਾਪਨਾ ਕੀਤੀ ਹੈ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਗਿਆ ਸੀ, ਤੇ ਉਹਨਾਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ ਹਾਂਜੀ। ਨਹੀਂ ਜੀ,
ਪਤਾ ਨਹੀਂ। ਸਾਹਿਬਜ਼ਾਦਿਆਂ ਦੇ
ਸਾਹਿਬਜ਼ਾਦੇ, ਹਾਂਜੀ,
ਉਹ ਦੱਸ ਦਿਓ ਚਲੋ।
ਜ਼ੋਰਾਵਰ ਸਿੰਘ, ਫਤਿਹ ਸਿੰਘ ਤੇ ਜੁਝਾਰ ਸਿੰਘ, ਤੇ ਉੱਥੇ ਸੀ ਕਿ ਆਪਣਾ
ਸਭ ਤੋਂ ਵੱਡੇ ਸਾਹਿਬਜ਼ਾਦਾ ਜੀ ਰਹੇ
ਹਾਂਜੀ, ਜੁਝਾਰ ਸਿੰਘ, ਫਤਿਹਗੜ੍ਹ ਸਿੰਘ, ਫਤਿਹ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ, ਅਜੀਤ ਸਿੰਘ, ਹਾਂਜੀ ਹਾਂਜੀ, ਸੌਰੀ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ। ਤੇ ਤੁਹਾਨੂੰ ਇਹ ਪਤਾ ਕਿ ਇੱਥੇ ਜਦੋਂ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਸੀ ਸੂਬਾ ਸਰਹੰਦ ਨੇ, ਤਾਂ ਜਦੋਂ ਠੰਡੇ ਬੁਰਜ 'ਚ ਕੈਦ ਸੀ ਤਾਂ ਉਹਨਾਂ ਨੂੰ ਦੁੱਧ ਦੀ ਸੇਵਾ ਕੀਤੀ ਗਈ ਸੀ ਕਿਸੇ ਵੱਲੋਂ, ਉਹ ਕੌਣ ਸੀਗੇ?
ਉਹਨਾਂ ਦਾ ਨਾਂ ਸੀਗਾ ਜੀ ਅਗਲੇ, ਸਾਰਾ ਯਾਦ ਆ ਜੀ, ਤੁਹਾਡੇ ਕੋਲ ਤੁਹਾਡੇ ਸਾਹਮਣੇ ਆਉਣ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ।
ਹੋ ਜਾਂਦਾ ਹੋ ਜਾਂਦਾ, ਸਮਝਦੇ ਆ ਅਸੀਂ।
ਹਾਂਜੀ, ਵੈਸੇ ਸਾਰਾ ਕੁਝ ਯਾਦ ਹੁੰਦਾ, ਤੁਹਾਡੇ ਸਾਹਮਣੇ ਆਉਣ ਕਰਕੇ ਥੋੜ੍ਹਾ ਜਿਹਾ ਭੁੱਲ ਜਾਈਦਾ। ਹਾਂਜੀ ਹਾਂਜੀ, ਮੋਤਰਾ ਮਹਿਰਾ, ਹਾਂਜੀ।
ਭਾਈ ਮੋਤੀ ਰਾਮ ਮਹਿਰਾ ਜੀ ਨੇ। ਹਾਂ
ਉਹਨਾਂ ਦਾ ਇੱਥੇ ਮਤਲਬ ਗੇਟ ਵੀ ਬਣਾਇਆ ਹੋਇਆ ਮੈਂ ਦੇਖਿਆ। ਹਾਂਜੀ, ਉਹਨਾਂ ਦੀ ਯਾਦ 'ਚ ਉਹਨਾਂ ਦੀ ਯਾਦ 'ਚ ਇੱਕ ਗੇਟ ਵੀ ਬਣਾਇਆ ਹੋਇਆ ਆਪਣੇ ਇੱਥੇ ਫਤਿਹਗੜ੍ਹ।
ਹਾਂਜੀ ਹਾਂ, ਗੁਰਦੁਆਰਾ ਸਾਹਿਬ ਹੈਗਾ, ਗਲਾਸ ਪਏ ਨੇ ਉੱਥੇ, ਉਹ ਜਿੰਨਾ ਦੁੱਧ ਪਿਆ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਗੇਟ ਬਣਿਆ ਹੋਇਆ, ਕਿਉਂਕਿ ਮੈਂ ਡਰਾਈਵਰ ਆ ਜੀ, ਉੱਥੇ ਲੰਘਦੇ ਆ ਤਾਂ ਆਪਾਂ ਉਹਨਾਂ ਦਾ ਗੇਟ ਦੇਖਦੇ ਹਾਂ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ। ਹਾਂ
ਹਾਂਜੀ, ਸਮਰੀਤ ਕੌਰ।
ਕੀ ਨਾਮ ਆ ਤੁਹਾਡਾ? ਹੈ ਜੀ?
ਸਮਰੀਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ ਟੂ।
ਪਲੱਸ ਟੂ 'ਚ ਪੇਪਰ ਹੋਣੇ ਨੇ ਅਜੇ, ਹਨਾ?
ਹਾਂਜੀ। ਹਾਂਜੀ।
ਤਿਆਰੀ ਆ?
ਹਾਂਜੀ।
ਠੀਕ ਹੈ। ਤੇ ਅੱਜ ਕੀ ਕਰਨ ਆਏ ਹੋ ਇੱਥੇ?
ਹਾਂਜੀ।
ਕੀ ਕਰਨ ਆਏ ਹੋ ਅੱਜ?
ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ, ਮੱਥਾ ਟੇਕਣ।
ਹਾਂ, ਮੱਥਾ ਟੇਕਣ ਲਈ ਆਏ ਹੋ, ਹਨਾ? ਕੀ ਹੋਇਆ ਸੀ ਪਤਾ ਇੱਥੇ?
ਹਾਂਜੀ।
ਕੀ ਹੋਇਆ ਸੀ ਇੱਥੇ?
ਜੋਤੀ ਸਰੂਪ ਗੁਰਦੁਆਰਾ।
ਜੋਤੀ ਸਰੂਪ ਗੁਰਦੁਆਰਾ ਸਾਹਿਬ ਦੱਸ ਦਿਓ ਕੀ ਹੋਇਆ ਸੀਗਾ।
ਇੱਥੇ ਬਾਬਾ ਜੀ ਨੇ ਅ, ਮਾਰੀ ਤੇ ਤਾੜੀ।
ਹੈ ਜੀ?
ਇੱਥੇ ਬਾਬਾ ਜੀ ਨੇ ਤਾੜੀ ਮਾਰੀ।
ਤਾੜੀ ਮਾਰੀ ਸੀ? ਕਿੰਨਾਂ ਨੇ?
ਹਾਂਜੀ, ਕੁਛ ਇੱਦਾਂ ਸੁਣਿਆ।
ਹੈ ਜੀ?
ਗੁਰੂ ਗੋਬਿੰਦ ਸਿੰਘ ਜੀ ਨੇ।
ਜੋਤੀ ਸਰੂਪ 'ਚ ਤਾੜੀ ਮਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ।
ਇੱਦਾਂ ਸੁਣਿਆ, ਪਤਾ ਨਹੀਂ।
ਨਹੀਂ ਨਹੀਂ, ਕੀ ਹੋਇਆ ਸੀ ਦੱਸੋ ਇੱਥੇ? ਕੀ ਹੋਇਆ ਸੀ ਇਸ ਧਰਤੀ ਤੇ? ਕੀ ਹੋਇਆ ਸੀ ਇੱਥੇ? ਇੰਨੀ ਸੰਗਤ ਕਿਉਂ ਆਈ ਹੈ, ਪਤਾ ਨਹੀਂ ਤੁਹਾਨੂੰ? ਕਿਉਂ ਆਈ ਹੈ?
ਹਾਂਜੀ, ਪਤਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ।
ਹਾਂ, ਮੈਂ ਦੱਸ ਬੇਟੇ, ਇੱਥੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਮੋਰਿੰਡੇ ਤੋਂ ਕੈਦ ਕਰਕੇ ਲਿਆਂਦਾ ਗਿਆ ਸੀ।
ਹਾਂਜੀ। ਫਤਿਹ ਸਿੰਘ।
ਠੰਡੇ ਬੁਰਜ 'ਚ ਪਹਿਲਾਂ ਉਹਨਾਂ ਨੂੰ ਰੱਖਿਆ ਗਿਆ, ਜਿੱਥੇ ਤੁਸੀਂ ਮੱਥਾ ਟੇਕੋਗੇ, ਠੀਕ ਆ।
ਹਾਂਜੀ। ਹਾਂਜੀ।
ਉਸ ਤੋਂ ਬਾਅਦ 'ਚ ਨੀਹਾਂ 'ਚ ਚਿਣ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਫਿਰ ਟੋਡਰਮਲ ਜੀ ਨੇ ਉਹਨਾਂ ਦਾ ਸੰਸਕਾਰ ਕੀਤਾ ਸੀਗਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ। ਜਿਹੜਾ ਤੁਸੀਂ ਤਾੜੀ ਵਾਲਾ ਗ- ਦੱਸ ਰਹੇ ਹੋ, ਤਾੜੀ ਮਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਚਮਕੌਰ ਸਾਹਿਬ ਵਿਖੇ ਹੈ ਗੁਰਦੁਆਰਾ ਸਾਹਿਬ, ਠੀਕ ਹੈ ਜੀ। ਧੰਨਵਾਦ ਜੀ ਬਹੁਤ। ਕੀ ਨਾਮ ਆ ਬੇਟੇ?
ਮਨਦੀਪ ਕੌਰ।
ਮਨਦੀਪ ਕੌਰ, ਵਾਹ ਜੀ ਵਾਹ, ਬਹੁਤ ਸੋਹਣਾ ਨਾਮ ਆ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਐਲ ਕੇ ਜੀ ਵਿੱਚ।
ਐਲ ਕੇ ਜੀ 'ਚ? ਬੱਲੇ, ਇੰਨੀ ਵੱਡੀ ਕਲਾਸ 'ਚ ਹੋ ਗਿਆ ਤੂੰ। ਕਿਵੇਂ ਚੱਲਦੀ ਹੈ ਪੜ੍ਹਾਈ? ਵਧੀਆ ਹੁੰਦੀ ਆ? ਮੈਡਮ ਵਧੀਆ ਪੜ੍ਹਾਉਂਦੀ ਆ? ਕੁੱਟਦੇ ਤਾਂ ਨਹੀਂ? ਸੱਚੀ ਗੱਲ ਆ? ਠੀਕ ਆ। ਤੇ ਅੱਜ ਕੀ ਕਰਨਾ ਹੈ ਇੱਥੇ?
ਮੱਥਾ ਟੇਕਣ।
ਮੱਥਾ ਟੇਕਣ।
ਠੀਕ ਆ। ਕੀ ਹੋਇਆ ਸੀ ਇੱਥੇ ਪਤਾ?
ਬਾਬਾ ਜੀ ਸ਼ਹੀਦ ਹੋਏ ਸੀ ਇੱਥੇ।
ਬਾਬਾ ਜੀ ਸ਼ਹੀਦ।
ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ 'ਚ ਚਿਣ ਕੇ, ਠੀਕ ਹੈ। ਤੁਹਾਡੀ ਉਮਰ ਕਿੰਨੀ ਆ?
ਛੇ।
ਛੇ ਸਾਲ। ਤੁਹਾਡੀ ਉਮਰ ਦੇ ਸੀ ਇੱਕ ਸਾਹਿਬਜ਼ਾਦਾ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਛੇ ਸਾਲ ਦੇ ਸੀਗੇ ਉਦੋਂ, ਠੀਕ ਹੈ। ਪੜ੍ਹਿਆ ਕਰਨਾ ਇਹ ਵੀ, ਠੀਕ ਆ, ਜ਼ਰੂਰ। ਇਹਨੂੰ ਦੋ ਨਾ ਆਹ ਲਓ। ਅਗਲੀ ਵਾਰ ਸਾਰਾ ਪੜ੍ਹ ਕੇ ਆਉਣਾ, ਪੁੱਛਣਾ ਤੁਹਾਨੂੰ, ਜੇ ਨਾ ਪੜ੍ਹਿਆ ਫਿਰ ਡਾਂਟ ਪਊਗੀ ਫਿਰ, ਠੀਕ ਆ। ਪੜ੍ਹੋਗੇ ਸਾਰਾ ਇਤਿਹਾਸ ਸਾਰਾ ਪੜ੍ਹਨਾ, ਠੀਕ ਆ। Thank you, ਧੰਨਵਾਦ। ਇਹ ਕੀ ਚੀਜ਼ ਹੈ ਜੀ? ਇਹ ਕੀ ਚੀਜ਼ ਆ?
सिंदूर है जी, ये सिंदूर।
ਇਹ ਕਿਉਂ ਲਗਾਇਆ ਹੈ? ਖਰੀਦ ਰਹੇ ਨੇ ਉਰੇ ਲੋਕ ਇਹ? ਪਹਿਲਾਂ ਵੀ ਸਭਾ 'ਚ ਲਗਾਇਆ?
हाँ जी, हाँ जी।
ਅੱਜ ਇਹ ਤੁਹਾਨੂੰ ਪਤਾ ਇੱਥੇ ਕੀ ਹੋਇਆ ਸੀ ਅੱਜ, ਕਿਉਂ ਇਕੱਠ ਆ? ਇਹ ਇਕੱਠ ਕਿਉਂ ਆ, ਪਤਾ ਤੁਹਾਨੂੰ ਅੱਜ?
हमने मुझे नहीं।
ਫਿਰ ਆਪਨੇ ਸੰਧੂਰ ਲਾਇਆ ਇੱਥੇ, ਤੁਹਾਨੂੰ ਇਹ ਨਹੀਂ ਪਤਾ ਵੀ ਕਿਉਂ ਲੋਕ ਇਕੱਠੇ ਹੋਏ ਹੋਏ ਨੇ,
लोग तो बहुत इकट्ठे हुए हुए हैं।
ਕਿਉਂ ਹੋਏ ਆ, ਪਰ ਇਹ ਨਹੀਂ ਪਤਾ?
ये बाबा के जो मेला है, इसमें आए हुए हैं बहुत आदमी।
मेला नहीं है ये, ये गुरु गोबिंद सिंह जी के बच्चे शहीद हुए थे आज के दिन, ਤਾਂ ये खुशी का प्रोग्राम नहीं है कोई।
तो हाँ जी, हाँ।
ਸੋ ਸੰਗਤ ਜੀ, ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਇੱਕ ਉਪਰਾਲਾ ਕੀਤਾ ਹੈ, ਬੱਚਿਆਂ ਤੋਂ, ਬਜ਼ੁਰਗਾਂ ਤੋਂ, ਮਾਤਾਵਾਂ ਤੋਂ, ਭੈਣਾਂ ਤੋਂ ਸਵਾਲ ਕੀਤੇ ਨੇ ਸਿੱਖ ਇਤਿਹਾਸ ਬਾਰੇ, ਕਿਉਂਕਿ ਜੋ ਦਿਹਾੜੇ ਚੱਲ ਰਹੇ ਨੇ, ਜੋ ਸਿੱਖ ਇਤਿਹਾਸ ਹੈ ਉਸ ਦਾ ਕਿਤੇ ਵੀ ਕੋਈ ਸਾਨੀ ਨਹੀਂ ਹੈ। ਪੂਰੀ ਦੁਨੀਆ ਦੇ ਵਿੱਚ ਇੰਨਾ ਵੱਡਾ ਇਤਿਹਾਸ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ, ਪਰ ਫਿਰ ਵੀ ਬੱਚੇ ਭੁੱਲਦੇ ਜਾ ਰਹੇ ਨੇ। ਕੀ ਕਮੀਆਂ ਤੁਹਾਨੂੰ ਲੱਗਦੀਆਂ ਨੇ, ਕਿਉਂ ਭੁੱਲਦੇ ਜਾ ਰਹੇ ਨੇ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਉਪਰਾਲਾ ਹੋਰਾਂ ਤੱਕ ਵੀ ਪਹੁੰਚ ਸਕੇ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੇਕਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋਵੋ, ਤੁਸੀਂ ਚਾਹੁੰਦੇ ਹੋਵੋ ਕਿ ਇਸ ਤਰ੍ਹਾਂ ਦੇ ਸਵਾਲ ਕੀਤੇ ਜਾਣ ਬੱਚਿਆਂ ਨੂੰ ਵੀ, ਕਿਉਂਕਿ ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ ਮੁੱਢਲੇ ਸਵਾਲ ਕਰਨ ਦੀ, ਕਿਉਂਕਿ ਜ਼ਿਆਦਾ ਗਹਿਰਾਈ ਦੇ ਵਿੱਚ ਵੀ ਜਾਵਾਂਗੇ ਅੱਗੇ ਜਿਵੇਂ ਜਿਵੇਂ ਇਹਦਾ ਆਊਟਪੁੱਟ ਮਿਲਦਾ ਹੈ, ਮਤਲਬ ਬੱਚਿਆਂ ਨੂੰ ਪਤਾ ਲੱਗਦਾ, ਕਿਉਂਕਿ ਪਹਿਲਾਂ ਨਾਲੋਂ ਬਹੁਤ ਵਧੀਆ ਨਤੀਜੇ ਆ ਰਹੇ ਨੇ, ਕਿਤੇ ਨਾ ਕਿਤੇ ਦੇਖਣ ਨੂੰ ਸਿੱਖ ਇਤਿਹਾਸ ਨਾਲ ਜੁੜ ਰਹੇ ਨੇ ਲੋਕ, ਤੇ ਇਹੀ ਉਮੀਦਾਂ ਨੇ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸਿੱਖ ਇਤਿਹਾਸ ਪੜ੍ਹਨਗੇ ਤੇ ਯਾਦ ਕਰਨਗੇ। ਤੁਸੀਂ ਵੀ ਜ਼ਰੂਰ ਪ੍ਰੇਰਿਤ ਕਰਿਆ ਕਰੋ ਆਪਣੇ ਵੱਲੋਂ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ, ਕਮੈਂਟ ਜ਼ਰੂਰ ਕਰਿਓ। ਮਿਲਾਂਗੇ ਜਲਦ ਕਿਸੇ ਹੋਰ ਇਸ ਤਰ੍ਹਾਂ ਦੀ ਵੀਡੀਓ ਦੇ ਨਾਲ, ਓਨੇ ਸਮੇਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।